ਸ਼ਲੋਕ ਮਹੱਲਾ ਚੌਥਾ। ਸਾਕਤ ਜਾਏ ਨਿਵਹਿ ਗੁਰ ਆਗੈ।
ਹੁਣ ਮਹਾਰਾਜ ਸਾਹਿਬ ਫਰਮਾਉਂਦੇ ਹਨ, ਸਾਖਤ ਵੀ ਆਪਣੇ ਮਤਲਬ ਵਾਸਤੇ ਜਿਹੜੇ ਸ਼ਕਤੀ ਦੇ ਉਪਾਸ਼ਕ ਹੈ, ਕਠੋਰ ਚਿੱਤ ਵਾਲੇ ਲੋਕ ਹੈ, ਉਹ ਵੀ ਗੁਰਾਂ ਦੇ ਅੱਗੇ ਜਾ ਕੇ ਮਤਲਬ ਵਾਸਤੇ ਮੱਥਾ ਟੇਕ ਦਿੰਦੇ ਹੈ।
ਮਨ ਖੋਟੇ ਕੂੜ ਕੂੜਿਆਰੇ।
ਮਨ ਉਹਨਾਂ ਦੇ ਖੋਟੇ ਹਨਗੇ, ਖੋਟੇ ਸਵੈ ਧਰਮ ਤੋਂ ਹੀਣੇ ਹੈ, ਝੂਠ ਬੋਲਣ ਵਾਲੇ ਹੈ, ਝੂਠ ਦੀ ਪ੍ਰਾਪਤੀ ਵਾਲੇ ਪਦਾਰਥਾਂ 'ਚ ਲੱਗੇ ਹੋਏ ਹੈ।
ਜਾਂ ਗੁਰ ਕਹੈ ਉਠੋ ਮੇਰੇ ਭਾਈ।
ਜਦੋਂ ਕੋਈ ਸੀਸ ਜਿਵੇਂ ਦਸਵੇਂ ਪਾਤਸ਼ਾਹ ਮੰਗੇ ਸਨ ਕਿ ਕੋਈ ਸਿਰ ਦਿਓ ਭਾਈ ਗੁਰੂ ਕਾ ਲੋੜ ਹੈ, ਜਦੋਂ ਗੁਰੂ ਸਾਹਿਬ ਜੀ ਕਹਿੰਦੇ ਉੱਠੋ ਮੇਰੇ ਭਰਾਵੋ ਸੀਸ ਦੀ ਲੋੜ ਹੈ, ਕੁਰਬਾਨੀ ਕਰੋ,
ਬਹਿ ਜਾਹੇ ਘੁਸਰ ਬਗਲਾਰੇ।
ਉਸ ਵੇਲੇ ਘੁਸੜ ਕੇ ਵਿੱਚ ਫਸ ਕੇ ਬਹਿ ਜਾਂਦੇ ਬਗਲਿਆਂ ਵਾਂਗੂ, ਨੀਵੀਂ ਪਾ ਕੇ ਬਹਿ ਜਾਂਦੇ ਹਨਗੇ। ਬਗਲਾਰੇ ਖੂੰਜੇ 'ਚ ਕੋਣੇ ਬੈਠ ਕਰਕੇ ਘੁਸੜ ਕੇ ਦਬ ਕੇ ਬਹਿ ਜਾਂਦੇ ਆ, ਤਾਂ ਸਿਰ ਨਹੀਂ ਚੱਕਦੇ ਵੀ ਕਿ ਮੈਨੂੰ ਨਾ ਇਸ਼ਾਰਾ ਕਰ ਦੇਣ ਵੀ ਤੈਨੂੰ ਕਿਹਾ। ਇਸ ਪ੍ਰਕਾਰ ਕਹਿੰਦੇ ਬਗਲੇ ਦੀ ਨਿਆਈ ਬਗਲਾਰੇ ਪਾਸੇ ਕੋਣੇ ਤੇ ਹੋ ਕਰਕੇ ਘੁਸੜ ਕੇ ਦਬ ਕੇ ਬੈਠ ਜਾਂਦੇ ਹਨ। ਉਹ ਦੰਭੀ ਪੁਰਖ ਬਗਲਿਆਂ ਦੀ ਨਿਆਈ ਜੋ ਹਨ।
ਗੁਰ ਸਿੱਖ ਗੁਰ ਸਿੱਖਾਂ ਅੰਦਰ ਸਤਿਗੁਰ ਵਰਤੈ।
ਇਹ ਗੁਰਸਿੱਖਾਂ ਦੇ ਅੰਦਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪ ਵਰਤਦੇ ਹਨ।
ਚੁਣ ਕੱਢੇ ਲੱਧੋ ਵਾਰੇ।
ਜਿਵੇਂ ਬਿਧੀ ਚੰਦ ਭਾਲ ਲੈਂਦਾ ਸੀ ਜਿਹਾ ਜਿਹਾ ਕੋਈ ਹੋਵੇ, ਇਸ ਪ੍ਰਕਾਰ ਲੱਭਣ ਵਾਲੇ ਸਿੰਘਾਂ ਨੂੰ ਚੁਣ ਕੇ ਕੱਢ ਲਏ ਵੀ ਇਹ ਬੇਮੁਖ ਲੋਕ ਹਨਗੇ, ਇਹ ਖਾਣ ਵੀ ਤਾਂ ਅੱਗੇ ਹਨ ਤੇ ਜਦੋਂ ਸੀਸ ਦੇਣ ਦੀ ਲੋੜ ਪਵੇ ਉਦੋਂ ਦਬ ਜਾਂਦੇ ਆ, ਡਰ ਜਾਂਦੇ ਆ, ਲੁਕ ਜਾਂਦੇ ਆ। ਇਉਂ ਲੱਭਣ ਵਾਲੇ ਗੁਰਸਿੱਖਾਂ ਨੂੰ ਕੱਢ ਲਏ ਹਨ, ਚੁਣ ਕੱਢ ਚੁਣ ਕੇ ਕੱਢ ਲਏ। ਲੱਭਣ ਵਾਲੇ ਜਿਹੜੇ ਸਨ ਉਹਨਾਂ ਦੀ ਖੋਜ ਕੇ ਇਹ ਦਿਲ ਚੁਰਾ ਲੋਕ ਹਨ।
ਓਏ ਅੱਗੇ ਪਿੱਛੇ ਬਹਿ ਮੋਹ ਛਪਾਇਨ।
ਉਹ ਜਦੋਂ ਕਿਤੇ ਕੜਾਹ ਪ੍ਰਸ਼ਾਦ ਦਾ ਛਾਂਦਾ ਮਿਲਣਾ ਹੋਵੇ ਉਦੋਂ ਸਭ ਤੋਂ ਅੱਗੇ ਦੂਹਰਾ ਗੱਫਾ ਭਾਲਦੇ ਹੈ, ਤੇ ਜਦੋਂ ਕੋਈ ਸੇਰ ਦੇਣ ਦੀ ਲੋੜ ਪਵੇ ਉਦੋਂ ਮਾਫੀ ਮੰਗ ਜਾਂਦੇ ਹੈ, ਉਹਦੇ ਪਿੱਛੇ ਬਹਿ ਕੇ ਮੂੰਹ ਛੁਪਾ ਲੈਂਦੇ ਹਨ।
ਨਾ ਰਲਨੀ ਖੋਟਿਆਰੇ।
ਐਸੇ ਖੁਟਿਆਈ ਵਾਲੇ ਜਿਹੜੇ ਪੁਰਖ ਰਲਦੇ ਨਹੀਂ ਉਹ ਗੁਰਸਿੱਖਾਂ 'ਚ, ਉਹ ਖੋਟੇ ਪੁਰਖ ਹਨ, ਖੋਟਿਆਈ ਦੇ ਆਰੇ ਪ੍ਰਾਪਤੀ ਵਾਲੇ ਹਨ।
ਉਹਨਾਂ ਦਾ ਭਖ ਸੋ ਉਥੈ ਨਾਹੀ।
ਉਹਨਾਂ ਦਾ ਪੱਖ ਨਿੰਦਿਆ ਕਰਨੀ, ਚੁਗਲੀ ਕਰਨੀ, ਝੂਠ ਬੋਲਣਾ, ਝੂਠੀ ਗਵਾਹੀ ਦੇਣੀ, ਇਹ ਉੱਥੇ ਸਤਸੰਗਤ ਵਿੱਚ ਇਹ ਚੀਜ਼ਾਂ ਨਹੀਂ ਮਿਲਦੀਆਂ ਹਨ।
ਜਾਏ ਕੂੜ ਲਹਿਨ ਭੇਡਾਰੇ।
ਜਿਸ ਪ੍ਰਕਾਰ ਭੇਡਾਂ ਰੂੜੀਆਂ ਦੇ ਵਿੱਚ ਜਾ ਕੇ ਬਿਸ਼ਟਾ ਖਾਂਦੀਆਂ, ਇਸ ਪ੍ਰਕਾਰ ਉਹ ਕੂ ਕੂੜ ਝੂਠੇ ਪੁਰਖ ਜਿੱਥੇ ਝੂਠ ਬੋਲੀਦਾ, ਛਲ ਕਰੀਦਾ, ਉਹ ਪਰਾਈ ਨਿੰਦਿਆ ਰੂਪੀ ਭੇਡਾਂ ਦੀ ਨਿਆਈ ਬਿਸ਼ਟਾ ਹੀ ਖਾਂਦੇ ਹਨ।
ਜੇ ਸਾਕਤ ਨਰ ਖਾਵਾਈਐ ਲੋਚੀਐ।
ਜੇ ਸਾਗਤ ਪੁਰਖ ਨੂੰ ਮਾਰਾ ਚੰਗਾ ਚੰਗਾ ਤਿੰਨ ਮੇਲ ਦਾ ਖਵਾ ਦਈਏ, ਚੰਗੇ ਮਾਲ ਪੂੜੇ ਮਠਿਆਈ ਖਵਾ ਦਈਏ ਤੇ ਲੋਚੀਏ ਚੰਗਾ ਬਣ ਜਾਵੇ,
ਬਿਖ ਕੱਢੈ ਮੁਖ ਉਗਲਾਰੇ।
ਉਹਦੀ ਇਹ ਆਦਤ ਹੈ ਜਿਵੇਂ ਸੱਪੈ ਦੁੱਧ ਪਿਆਈਏ ਬਿਖ ਮੁਖੋਂ ਸੱਟੈ, ਸੱਪ ਨੂੰ ਦੁੱਧ ਪਿਆਈਏ ਮੂੰਹ 'ਚ ਝੱਗ ਵੀ ਉਹ ਹੀ ਸਿੱਟਦਾ ਹੈ। ਐਵੇਂ ਉਹਨਾਂ ਨੂੰ ਚੰਗੇ ਚੰਗੇ ਪਦਾਰਥ ਭਾਵੇਂ ਖਵਾ ਦਿਓ, ਫੇਰ ਵੀ ਉਹ ਨਿੰਦਿਆ ਹੀ ਕਰਨਗੇ। ਬਿਖ
ਬਿਖ ਕੱਢੈ ਮੁਖ ਉਗਲਾਰੇ।
ਨਿੰਦਿਆ ਰੂਪੀ ਬਿਓ ਕੱਢਣਗੇ ਮੂੰਹ 'ਚ, ਉਗਲ ਉਗਲਛਣਗੇ ਸੱਪ ਦੀ ਨਿਆਈ। ਉਹ ਨਿੰਦੇ ਕਰਕੇ ਸਾਨੂੰ ਡਰਦੇ ਖਵਾਉਂਦੇ, ਪਤਾ ਨਹੀਂ ਸਾਡੀ ਬਲੀ ਹੈ ਵੀ ਕਿਤੇ ਉਲਟ ਨਾ ਸਾਥੋਂ ਲੋਕਾਂ ਨੂੰ ਕਰ ਦੇਣ, ਇਹ ਤਾਂ ਸਾਨੂੰ ਡਰਦੇ ਖਵਾਉਂਦੇ ਪਿਆਉਂਦੇ ਐ। ਐ ਜ਼ਹਿਰ ਹੀ ਨਿੰਦਿਆ ਕੱਢਦੇ ਹਨਗੇ ਉਗਲ ਉਗਲ ਕੇ ਮੂੰਹ ਚੋਂ ਕੱਢ ਕੇ ਪ੍ਰਗਟ ਕਰਕੇ।
ਹਰ ਸਾਕਤ ਸੇਤੀ ਸੰਗ ਨਾ ਕਰੀਅਹੁ।
ਮਹਾਰਾਜ ਕਹਿੰਦੇ ਇਹ ਹਰੀ ਦੇ ਪਿਆਰਿਓ, ਜਿਹੜੇ ਸਾਗਤ ਪੁਰਖ ਹੈ ਉਹਨਾਂ ਦੀ ਸੰਗਤ ਨਾ ਕਰੋ ਕਦੇ।
ਓਏ ਮਾਰੇ ਸਿਰਜਣਹਾਰੇ।
ਉਹ ਤਾਂ ਸਿਰਜਣਹਾਰ ਪਰਮੇਸ਼ਰ ਦੇ ਮਾਰੇ ਹੋਏ ਹਨਗੇ, ਉਹ ਨਾਸ ਕੀਤੇ ਹੋਏ ਹਨ, ਫਟਕਾਰੇ ਹੋਏ ਹਨ।
ਜਿਸ ਕਾ ਇਹੋ ਖੇ ਹਰ ਸਾਕਤ ਸੇਤੀ ਸੰਗ ਨਾ ਕਰੀਅਹੁ।
ਹਰ ਫੇਰ ਪੜੋ। ਹੇ ਹਰੀ, ਸਾਗਤਾਂ ਦੇ ਸਾਥ ਸਾਡਾ ਸੰਗ ਨਾ ਕਰਾਇਓ।
ਓਏ ਮਾਰੇ ਸਿਰਜਣਹਾਰੇ।
ਉਹ ਸਿਰਜਣਹਾਰ ਪਰਮੇਸ਼ਰ ਦੇ ਮਾਰੇ ਹੋਏ, ਥੋੜਾ ਨਾਲ ਨੂੰ ਹੋ ਜਾ ਭਾਈ, ਪੋਥੀਆਂ ਤੰਗ ਜੀ ਵਿੱਚ। ਉਹ ਸਿਰਜਣਹਾਰ ਪਰਮੇਸ਼ਰ ਦੇ ਮਾਰੇ ਹੋਏ ਹਨ, ਬੇਮੁਖ ਕੀਤੇ ਹੋਏ ਹਨ।
ਸਿਰਜਣਹਾਰੇ। ਜਿਸ ਕਾ ਇਹੋ ਖੇਲ ਸੋਈ ਕਰ ਵੇਖੈ।
ਇਹ ਜਿਸ ਵਾਹਿਗੁਰੂ ਦਾ ਖੇਲ ਕੌਤਕ ਹੋਇਆ, ਸੰਸਾਰ ਰਚਿਆ ਹੋਇਆ, ਤਮਾਸ਼ਾ ਬਣਾਇਆ ਹੋਇਆ, ਉਹੀ ਕਰਕੇ ਤਾਮਸੀ ਪੁਰਖਾਂ ਦੀ ਇਹੀ ਜਿਹੀ ਹਾਲਤ ਹੈ, ਰਾਜਸੀਆਂ ਦੀ ਠੱਗੀ ਮਾਰਨ ਵਾਲੀ ਹੈ, ਸਾਂਤੀਆਂ ਦੀ ਨਰਮਾਈ ਵਾਲੀ ਹੈ। ਇਉਂ ਖੇਲ ਕਰਕੇ ਆਪ ਹੀ ਵੇਖ ਰਿਹਾ ਹੈ।
ਜਨ ਨਾਨਕ ਨਾਮ ਸਮਾਰੇ।
ਸਤਿਗੁਰੂ ਸਾਹਿਬ ਜੀ ਕਹਿੰਦੇ ਭਾਈ ਜਨ ਤਾਂ ਅਸੀਂ ਮਹਾਰਾਜ ਦੇ ਨਾਮ ਨੂੰ ਯਾਦ ਕਰਦੇ ਹਾਂ, ਪਰਮੇਸ਼ਰ ਦੇ ਨਾਮ ਸੰਭਾਲਣ 'ਚ ਜੁੜੇ ਹੋਏ ਹਾਂ।
ਮਹੱਲਾ ਚੌਥਾ। ਸਤਿਗੁਰ ਪੁਰਖ ਅਗੰਮ ਹੈ।
ਹੇ ਭਾਈ, ਸਤਿਗੁਰੂ ਪੂਰਨ ਹਨ ਸਾਰਿਆਂ ਥਾਵਾਂ 'ਚ, ਤੇ ਮਨ ਦੀ ਗਮਤਾ ਦੇ ਪਾਉਣ ਤੋਂ ਰਹਿਤ ਸੰਕਲਪ ਵਿਕਲਪ ਦਾ ਵਿਸ਼ਾ ਨਹੀਂ ਹਨ। ਸ਼ਾਸਤਰਾਂ ਕਰਕੇ ਵੀ ਅਗੰਮ ਹੈ ਮਹਾਰਾਜ ਦਾ ਜਾਣਨਾ।
ਜਿਸ ਅੰਦਰ ਹਰ ਉਰ ਧਾਰਿਆ।
ਜਿਸ ਸਤਿਗੁਰੂ ਜੀ ਨੇ ਹਿਰਦੇ ਦੇ ਅੰਦਰ ਪਰਮੇਸ਼ਰ ਦੇ ਤਾਈਂ ਹਰੀ ਨੂੰ ਵਸਾਇਆ ਹੋਇਆ ਹੈ,
ਸਤਿਗੁਰੂ ਨੂੰ ਅੱਪੜ ਕੋਈ ਨਾ ਸਕਈ।
ਸਤਿਗੁਰਾਂ ਦੇ ਨਾਲ ਮੁਕਾਬਲਾ ਕਰਨ ਵਾਸਤੇ, ਜਿੱਤਣ ਵਾਸਤੇ ਕੋਈ ਪਹੁੰਚ ਨਹੀਂ ਸਕਦਾ ਹੈ।
ਜਿਸ ਵੱਲ ਸਿਰਜਣਹਾਰਿਆ।
ਜਿਨ੍ਹਾਂ ਦੀ ਤਰਫ ਸਿਰਜਣਹਾਰ ਪਰਮੇਸ਼ਰ ਹੈ। ਔਰੰਗਜ਼ੇਬ ਨੇ ਕਿਹਾ ਸੀ ਮੈਂ ਸਾਰੀ ਦੁਨੀਆ ਨੂੰ ਮੁਸਲਮਾਨ ਕਰ ਲਵਾਂ। ਉਸ ਵੇਲੇ ਹੋਈ ਆਵਾਜ਼ ਖੁਆਬ ਕੋ ਐਸੀ, ਸੁਪਨੇ 'ਚ ਇਹਨੂੰ ਇਸ ਤਰ੍ਹਾਂ ਦੀ ਆਵਾਜ਼ ਹੋਈ, ਸਭ ਪਰ ਬਲੀ ਗੁਰੂ ਬਿਨ ਖੀਸੀ। ਸਾਰਿਆਂ ਤੇ ਬਲੀ ਹੋਵੇਂਗਾ ਪਰ ਗੁਰੂ ਸਾਹਿਬ ਤੇ ਤੇਰਾ ਜ਼ੋਰ ਨਹੀਂ ਚੱਲੇਗਾ। ਤੂੰ ਭਾਵੇਂ ਕਿੰਨਾ ਜ਼ੋਰ ਕਰੇਗਾ ਗੁਰੂ ਸਾਹਿਬ ਨੂੰ ਪਕੜ ਨਹੀਂ ਸਕੇਗਾ। ਇਸੇ ਪ੍ਰਕਾਰ ਹੋਈ ਕਲਗੀਧਰ ਜੀ ਜਫਰਨਾਮਾ ਭੇਜ ਕੇ ਦੀਨੇ ਤੋਂ ਜਦੋਂ ਪੜ੍ਹਿਆ ਸ਼ਰਮਿੰਦਗੀ ਦੇ ਨਾਲ ਹੀ ਸਾਧ ਸੰਗਤ ਜੀ ਉਸ ਵੇਲੇ ਮਰ ਗਿਆ। ਇਹ ਹਾਲਤ ਹੋਈ। ਅੰਤ ਨੂੰ ਗੁਰੂ ਸਾਹਿਬ ਦੇ ਤੇ ਜ਼ੋਰ ਨਹੀਂ ਕਿਸੇ ਦਾ ਚੱਲ ਸਕਦਾ ਜਿਸ ਵੱਲ।
ਜਿਸ ਵੱਲ ਸਿਰਜਣਹਾਰਿਆ।
ਜਿਨ੍ਹਾਂ ਦੀ ਤਰਫ ਗੁਰੂ ਸਾਹਿਬ ਸਿਰਜਣਹਾਰ ਪਰਮੇਸ਼ਰ ਆਪ ਹੈ, ਉਹਨਾਂ ਦੇ ਬਰਾਬਰੀ ਕਰਨ ਵਾਸਤੇ ਕੋਈ ਪਹੁੰਚ ਨਹੀਂ ਸਕਦਾ। ਜਿਵੇਂ ਮਰਵਾਹੇ ਜਿਹੜੇ ਸਨਗੇ ਅਤੇ ਇਹਨਾਂ ਦੇ ਪੁੱਤਰਾਂ ਨੇ ਗੁਰੂ ਸਾਹਿਬ ਦੇ ਸਿੱਖਾਂ ਦੀਆਂ ਮਸ਼ਕਾਂ ਪਾੜਨੀਆਂ ਸ਼ੁਰੂ ਕੀਤੀਆਂ, ਘੜੇ ਭੰਨਣੇ ਸ਼ੁਰੂ ਕੀਤੇ, ਗਾਗਰਾਂ ਤੋੜਨੀਆਂ ਸ਼ੁਰੂ ਕੀਤੀਆਂ। ਅੰਤ ਨੂੰ ਇੱਕ ਪਾਤਸ਼ਾਹੀ ਖਜ਼ਾਨਾ ਆਉਂਦਾ ਸੀ, ਉਹਨਾਂ ਦੀ ਖੱਚਰ ਇਹਨਾਂ ਅੰਦਰ ਵਾੜ ਲਈ। ਉਸ ਵੇਲੇ ਸਾਰੇ ਕਤਲ ਕਰਤੇ ਸੀ ਮਰਵਾਹਿਆਂ ਦੇ ਜਿੰਨੇ ਮੁੰਡੇ ਐ, ਇਹ ਦੰਡ ਮਿਲਿਆ ਸੀ ਉਹਨਾਂ ਨੂੰ। ਇੱਕ ਵਾਰੀ ਸੰਨਿਆਸੀ ਪਾਣੀ ਭਰਨ ਵਾਸਤੇ ਉੱਥੇ ਗਏ, ਉਹਦੇ ਮਹੰਤ ਦੀ ਅੱਖ ਕੱਢ ਦਿੱਤੀ ਇਹਨਾਂ ਨੂੰ ਗੁਲੇਲੇ ਮਾਰ ਕੇ, ਜਿਵੇਂ ਸਿੱਖਾਂ ਦੇ ਮਾਰਦੇ ਸਨ, ਉਹਨਾਂ ਨੂੰ ਫੜ ਕੇ ਕੋਈ ਚੀਰ ਕੇ ਮਾਰਤੇ ਸੀ। ਇਸ ਪ੍ਰਕਾਰ ਉਹਨਾਂ ਨੂੰ ਪਰਮੇਸ਼ਵਰ ਹੀ ਨਾਸ ਕਰਦਾ ਹੈ। ਗੁਰੂ ਸਾਹਿਬ ਧੰਨ ਗੁਰੂ ਮਹਾਰਾਜ ਸਾਹਿਬ ਉਹਨਾਂ ਦੇ ਬਰਾਬਰੀ ਕੋਈ ਕਰ ਨਹੀਂ ਸਕਦਾ ਹੈ, ਜਿਸ ਜਿਨ੍ਹਾਂ ਦੀ ਤਰਫ ਆਪ ਸਿਰਜਣਹਾਰ ਪਰਮੇਸ਼ਰ ਹੈ।
ਸਤਿਗੁਰੂ ਜਿਸ ਵੱਲ ਸਿਰਜਣਹਾਰਿਆ। ਸਤਿਗੁਰੂ ਕਾ ਖੜਗ ਸੰਜੋ ਹਰ ਭਗਤ ਹੈ।
ਸਤਿਗੁਰੂ ਸਾਹਿਬ ਸ੍ਰੀ ਸਾਹਿਬ ਵੀ ਰੱਖਦੇ ਹੈ, ਸੰਜੋਗ ਵੀ ਰੱਖਦੇ ਹੈ, ਨਾਲ ਸਤਿਗੁਰਾਂ ਦੇ ਵਿਕਾਰਾਂ ਦੇ ਜਿੱਤਣ ਵਾਸਤੇ ਪਰਮੇਸ਼ਰ ਦੀ ਜਿਹੜੀ ਭਗਤੀ ਹੈ ਇਹ ਸ੍ਰੀ ਸਾਹਿਬ ਹੈ। ਅਤੇ ਜੋ ਨਿਮਰਤਾ ਹੈ, ਸਨਾਹੰ ਤਨ ਨਿਮਰਤਾ, ਜਿਹੜੀ ਸਰੀਰ ਤੇ ਨਿਮਰਤਾ ਰੱਖਣੀ ਹੈ, ਸੰਜੋਗ ਪਹਿਰੀ ਹੋਈ ਹੈ। ਸਤਿਗੁਰਾਂ ਦਾ ਪਰਮੇਸ਼ਰ ਦਾ ਨਾਮ ਰੂਪੀ ਖੜਗ ਹੈ, ਸੋ ਖੜਗ ਜੋਰ ਪਰਾ ਕੋਈ ਜੀਅ ਹੈ। ਸਾਰਿਆਂ ਦੇ ਹਿਰਦਿਆਂ ਦੇ ਅੰਦਰ ਗੁਰੂ ਸਾਹਿਬ ਸਿੱਖਾਂ ਦੇ ਜੋਰ ਗਿਆਨ ਰੂਪੀ ਖੜਗ ਦਿੱਤਾ ਹੈ। ਅਤੇ ਪਰਾ ਕੋਈ ਪਰਨ ਕਰ ਪਰਾ ਕਰਨ ਵਾਲਾ ਬਲ ਵਾਲਾ ਮਹਾਰਾਜ ਜੀ ਨੂੰ ਤਲਵਾਰ ਦਿੱਤੀ ਹੈ ਸਾਰਿਆਂ ਜੀਆਂ ਦੇ ਹਿਰਦੇ ਅੰਦਰ, ਤੇ ਖਿਮਾ ਰੂਪੀ ਨਿਮਰਤਾ ਰੂਪੀ ਸੰਜੋਗ ਪਹਿਰੀ ਹੋਈ ਹੈ। ਹਰੀ ਦੀ ਭਗਤੀ ਰੂਪ ਸਤਿਗੁਰਾਂ ਦੇ ਪਾਸ ਸ੍ਰੀ ਸਾਹਿਬ ਹੈ ਤੇ ਸੰਜੋਗ ਹੈ,
ਜਿਤ ਕਾਲ ਕੰਟਕ ਮਾਰ ਵਿਡਾਰਿਆ।
ਜਿਸ ਦੇ ਨਾਲ ਮਾਰਨ ਕਾਲ ਜਿਹੜਾ ਕੰਟਕ ਦੁਖਦਾਈ ਹੈ ਉਸ ਨੂੰ ਮਾਰ ਕੇ ਖੰਡਾ ਦਿੱਤਾ ਹੈ।
ਸਤਿਗੁਰੂ ਕਾ ਰਖਣ ਹਾਰਾ ਹਰ ਆਪ ਹੈ।
ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਅਮਰਦਾਸ ਸਾਹਿਬ ਦੀ ਰੱਖਿਆ ਕਰਨ ਵਾਲਾ, ਗੁਰੂ ਅੰਗਦ ਸਾਹਿਬ ਦੀ ਰੱਖਿਆ ਕਰਨ ਵਾਲਾ ਆਪ ਹਰੀ ਹੈ।
ਸਤਿਗੁਰੂ ਕੈ ਪਿੱਛੈ ਹਰ ਸਭ ਉਬਾਰਿਆ।
ਸਤਿਗੁਰਾਂ ਦੇ ਪਿੱਛੇ ਹਰੀ ਨੇ ਸਾਰਿਆਂ ਨੂੰ ਉਬਾਰਤਾ। ਸ੍ਰੀ ਗੁਰੂ ਸੱਤਵੇਂ ਪਾਤਸ਼ਾਹ ਨੇ ਛੇਵੇਂ ਪਾਤਸ਼ਾਹ ਜੀ ਜਦੋਂ ਗੁਰਿਆਈ ਦਿੱਤੀ, ਉਸ ਵੇਲੇ ਮਹਾਰਾਜ ਨੂੰ ਪੁੱਛਿਆ, ਸੱਚੇ ਪਾਤਸ਼ਾਹ ਸਾਨੂੰ ਕੀ ਆਗਿਆ ਜੰਗ ਕਰਨ ਦੀ? ਸੱਚੇ ਪਾਤਸ਼ਾਹ ਨੇ ਕਿਹਾ ਤੁਸੀਂ ਜੰਗ ਨਹੀਂ ਕਰਨਾ, ਮਹਾਰਾਜ ਸ਼ਾਂਤ ਚਿੱਤ ਰਹਿਣਾ, ਸੰਗਤਾਂ ਬਾਈ ਸੌ ਸਵਾਰ ਨਾਲ ਰੱਖਣਾ, ਸ਼ਸਤਰਧਾਰੀ ਬਣ ਕੇ ਰਹਿਣਾ। ਮਹਾਰਾਜ ਜੇ ਚੜ੍ਹ ਕੇ ਆ ਜੇ, ਮਹਾਰਾਜ ਸਾਹਿਬ ਵੇਖ ਕੇ ਬੜੇ ਪ੍ਰਸੰਨ ਹੋਏ, ਕਹਿੰਦੇ ਕਿੱਡਾ ਵੀਰ ਰਸ ਹੋਇਆ ਇਹਨਾਂ ਦੇ ਤਾਂ ਸਾਡੇ ਪੁੱਤ ਅੰਦਰ ਪਰਖ ਕੇ ਕਹਿਣ ਲੱਗੇ ਨਹੀਂ ਵੇ, ਜਿਹੜਾ ਤੁਹਾਡੇ ਚੜ੍ਹ ਕੇ ਆਊਗਾ ਤੁਹਾਡੇ ਤੱਕ ਪਹੁੰਚ ਨਹੀਂ ਸਕੇਗਾ। ਐਵੇਂ ਹੋਇਆ ਸਾਧ ਸੰਗਤ ਜੀ। ਸੱਤਵੇਂ ਪਾਤਸ਼ਾਹ ਮਹਾਰਾਜ ਜੀ ਨੇ ਜਿੰਨਾ ਚਿਰ ਤੇਈ ਸਾਲ ਗੁਰਤਾ ਗੱਦੀ ਕੀਤੀ ਹੈ, ਕੋਈ ਵੀ ਚੜ੍ਹ ਕੇ ਸਤਾਰਾਂ ਸੂਬੇ ਚੜਾਏ ਔਰੰਗਜ਼ੇਬ ਨੂੰ ਮਹਾਰਾਜ ਨੂੰ ਪਕੜਨ ਵਾਸਤੇ। ਰਾਹ 'ਚ ਕੋਈ ਡਾਲ ਨਾਲ ਮਰ ਗਿਆ, ਕੋਈ ਆਪੋ ਵਿੱਚ ਹੀ ਲੜ ਕੇ ਮਰ ਗਏ, ਕਿਸੇ ਦਾ ਪੇਟ ਫੁੱਲ ਗਿਆ। ਐ ਸਤਾਰਾਂ ਵਾਰ ਸਾਰਿਆਂ ਦੇ ਹਮਲੇ ਕੀਤੇ, ਵਿਅਰਥ ਗਏ। ਫਿਰ ਬੇਨਤੀ ਕੀਤੀ ਤੇ ਰਾਮ ਰਾਮ ਮਹਾਰਾਜ ਨੂੰ ਭੇਜਿਆ ਸੀ ਕਰਾਮਾਤ ਦਿਖਾਉਣ ਵਾਸਤੇ। ਇਸ ਪ੍ਰਕਾਰ ਮਹਾਰਾਜ ਤੇ ਜ਼ੋਰ ਨਹੀਂ ਕਿਸੇ ਦਾ ਚੱਲ ਸਕਦਾ।
ਸਤਿਗੁਰੂ ਕਾ ਰਖਣ ਹਾਰਾ ਹਰ ਆਪ ਹੈ।
ਆਪ ਹੀ ਹਰੀ ਸਤਿਗੁਰਾਂ ਦੀ ਰੱਖਿਆ ਕਰਨ ਵਾਲਾ ਹੈ।
ਸਤਿਗੁਰੂ ਕੈ ਪਿਛੈ ਹਰ ਸਭ ਉਵਾਰਿਆ।
ਸਤਿਗੁਰਾਂ ਦੇ ਪਿੱਛੇ ਹਰੀ ਨੇ ਸਾਰਿਆਂ ਨੂੰ ਉਬਾਰਿਆ, ਬਚਾਇਆ ਹੈ।
ਜੋ ਮੰਦਾ ਚਿਤਵੈ ਪੂਰੇ ਸਤਿਗੁਰੂ ਕਾ,
ਜੋ ਪੂਰਨ ਸਤਿਗੁਰਾਂ ਦੀ ਬੁਰਿਆਈ ਕੋਈ ਚਿਤਵੇ ਅਣ ਹੋਇਆ ਸੰਕਲਪ ਭੈੜਾ,
ਸੋ ਆਪ ਉਪਾਵਣ ਹਾਰੈ ਮਾਰਿਆ।
ਆਪ ਪੈਦਾ ਕਰਨ ਵਾਲੇ ਨੂੰ ਮਾਰ ਦਿੱਤਾ ਹੈ, ਨਾਸ਼ ਕਰ ਦਿੱਤਾ ਹੈ।
ਇਹ ਗੱਲ ਹੋਵੈ ਹਰ ਦਰਗਹਿ ਸੱਚੇ ਕੀ,
ਹਰੀ ਦਰਗਾਹ ਸੱਚੇ ਦੀ ਦਰਗਾਹ ਵਿੱਚ ਇਹ ਗੱਲ ਹੁੰਦੀ ਹੈ ਬੈਕੁੰਠ ਵਿੱਚ।
ਜਨ ਨਾਨਕ ਅਗਮ ਵਿਚਾਰਿਆ।
ਇਹ ਗੁਰੂ ਸਾਹਿਬ ਜੀ ਕਹਿੰਦੇ ਜਿਹੜਾ ਵੇਦ ਸ਼ਾਸਤਰਾਂ ਕਰਕੇ ਅਗੰਮ ਹੈ ਨਾ ਪ੍ਰਸੰਗ, ਉਹ ਅਸੀਂ ਅਗੰਮਤਾ ਤੋਂ ਰਹਿਤ ਵਿਚਾਰ ਨੂੰ ਤੁਹਾਡੇ ਤਾਈਂ ਗੁਰਸਿੱਖੋ ਪ੍ਰਗਟ ਕਰਕੇ ਦੱਸਿਆ, ਪਰਲੋਕ ਦੀ ਹਾਲਤ ਨੂੰ ਅਗੰਮ ਅਗੰਮ ਵਾਚ ਕੇ ਦੱਸਿਆ ਤੁਹਾਨੂੰ ਵਿਚਾਰ ਕੇ।
ਪੌੜੀ ਪੌੜੀ ਸੱਚ ਸੁੱਤਿਆਂ ਜਿਨੀ ਅਰਾਧਿਆ,
ਜਿਨ੍ਹਾਂ ਨੂੰ ਭਾਈ ਸੱਚੇ ਨਾਮ ਨੂੰ ਸੌਣ ਲੱਗਿਆਂ ਵੀ ਅਰਾਧਨਾ ਕੀਤਾ ਹੈ,
ਜਾਂ ਉੱਠੇ ਤਾਂ ਸੱਚ ਚਵੇ।
ਜਦੋਂ ਉੱਠਦੇ ਆ ਉਦੋਂ ਵੀ ਸੱਚੇ ਨਾਮ ਨੂੰ ਚਵੈ ਉਚਾਰਨ ਕਰਦੇ ਹਨ।
ਸੇ ਵਿਰਲੇ ਜੁਗ ਮਹਿ ਜਾਣੀਐ,
ਉਹ ਬਹੁਤ ਵਿਰਲੇ ਹੈ ਸੰਸਾਰ ਵਿੱਚ, ਕੋਈ ਕੋਈ ਹੈ। ਕੋਟਨ ਮੈਂ ਨਾਨਕ ਕੋ ਨਾਰਾਇਣ ਜਿਹੇ ਚੀਤ। ਉਹ ਬੇਰਲੇ ਹੈ, ਜਿਵੇਂ ਸੂਰਜ ਚਮਕਦਾ ਹੁੰਦਾ ਹੈ, ਚਮਕਦੇ ਉਹਨਾਂ ਦੇ ਜੀਵਨ। ਯੁੱਗ ਵਿੱਚ ਜਾਣਨਾ ਕਰੀਏ।
ਜੋ ਗੁਰਮੁਖ ਸੱਚ ਰਵੇ।
ਜਿਹੜੇ ਗੁਰਮੁਖ ਬਣ ਕੇ ਸੱਚੇ ਨਾਮ ਨੂੰ ਰਵੇ ਉਚਾਰਨ ਕਰਦੇ ਹਨ, ਸੱਚ 'ਚ ਰਮੇ ਹੋਏ ਹੈ, ਮਿਲੇ ਹੋਏ, ਰਚੇ ਹੋਏ ਹੈ।
ਹਉ ਬਲਿਹਾਰੀ ਤਿਨ ਕਉ,
ਅਸੀਂ ਉਹਨਾਂ ਪਿਆਰਿਆਂ ਤੋਂ ਸਦਾ ਸੈਂਕੜੇ ਵਾਰੀ ਮਹਾਰਾਜ ਕਹਿੰਦੇ ਬਲਿਹਾਰ ਜਾਂਦੇ ਹਾਂ,
ਜੇ ਅਨਦਿਨ ਸੱਚ ਲਵੇ।
ਜਿਹੜੇ ਰਾਤ ਨੇ ਸੱਚੇ ਨਾਮ ਨੂੰ ਲੈਂਦੇ ਉਚਾਰਦੇ ਹਨ,
ਜਿਨ ਮਨ ਤਨ ਸੱਚਾ ਭਾਵਦਾ,
ਜਿਨ੍ਹਾਂ ਦੇ ਮਨ 'ਚ ਵੀ ਤਨ 'ਚ ਵੀ ਸੱਚੇ ਪਾਤਸ਼ਾਹ ਦਾ ਨਾਮ ਚੰਗਾ ਲੱਗਦਾ ਹੈ,
ਸੇ ਸੱਚੀ ਦਰਗਹਿ ਗਵੇ।
ਉਹ ਸੱਚੀ ਦਰਗਾਹ ਸਾਧ ਸੰਗਤ ਜੀ ਗਵੇ ਗਮਤਾ ਵਾਲੇ ਹੋ ਗਏ। ਉਹ ਗਾਏ ਗਏ ਆ ਸੱਚਖੰਡ ਦੇ ਵਿੱਚ ਉਹਨਾਂ ਦੇ ਜੀਵਨ ਚੰਗੇ।
ਜਨ ਨਾਨਕ ਬੋਲੇ ਸੱਚ ਨਾਮ,
ਸਤਿਗੁਰੂ ਸਾਹਿਬ ਜੀ ਕਹੇ ਭਾਈ ਸੱਚੇ ਨਾਮ ਨੂੰ ਬੋਲਦੇ ਹਾਂ।
ਸੱਚ ਸੱਚਾ ਸਦਾ ਨਵੇ।
ਇਹ ਜਿਹੜਾ ਸੱਚ ਨਿਸ਼ਚੇ ਕਰਕੇ ਸੱਚਾ ਪਾਤਸ਼ਾਹ ਉਹ ਸਦਾ ਨਵੇਂ ਨਵਾਂ ਰਹਿੰਦਾ, ਨਿਤ ਨਵਾਂ। ਨਵੇਂ ਦੇ ਨਵੇਂ ਦੇ ਪਹਾੜੇ ਦੀ ਨਿਆਈ ਹੈ। ਵੇਖ ਲਓ ਨਵੇਂ ਦਾ ਪਹਾੜਾ ਗਿਣੋ ਭਲਾ। ਬਰਕਤ ਨਾਇਆ ਨਾਇਆ ਦੋ ਨਾਏ ਅਠਾਰਾਂ, ਅਠਾਰਾਂ ਬਣ ਕੇ ਵੀ ਅੱਠ ਤੇ ਇੱਕ, ਇੱਕ ਤੇ ਅੱਠ ਨੌ ਹੀ ਰਹਿ ਗਿਆ ਕਨਾ। ਫਿਰ ਤਿੰਨ ਨਾਇਆ ਸਤਾਈ, ਫਿਰ ਵੀ ਸੱਤ ਤੇ ਦੋ ਨਾ ਹੀ ਨਾਇਆ ਹੀ ਰਹਿੰਦਾ। ਐਵੇਂ ਪਹਾੜਾ ਸਾਰਾ ਨਾਏ ਦਾ ਗਿਣੀ ਚੱਲੋ, ਨੌ ਹੀ ਰਹੇਗਾ, ਆਪਦਾ ਸਰੂਪ ਰੱਖੇਗਾ। ਉਹ ਨੌ ਨੌ ਗੁਣਾ ਵੱਧਦਾ ਜਾਏਗਾ, ਫਿਰ ਵੀ ਨਾਇਆ ਹੀ ਰਹੇਗਾ। ਇਸ ਪ੍ਰਕਾਰ ਨਵਾਂ ਨਾਇਆ ਜਿਵੇਂ ਨੌ ਨੌ ਗੁਣਾ ਵੱਧਦਾ ਜਾਂਦਾ ਹੈ ਅਤੇ ਫੇਰ ਨਾ ਹੀ ਰਹਿੰਦਾ ਹੈ। ਇਸੇ ਪ੍ਰਕਾਰ ਮਹਾਰਾਜ ਸਦਾ ਅਣਗਿਣਤ ਰੂਪ ਧਾਰ ਲੈਂਦਾ ਹੈ, ਫਿਰ ਵੀ ਨਿਤ ਨਵਾਂ ਸਾਹਿਬ ਨਾਏ ਦੇ ਪਹਾੜੀ ਨਹੀਂ ਹੀ ਰਹਿੰਦਾ ਹੈ, ਸਦਾ ਉਹ ਨਵੀਨ ਸਰੂਪ ਹੈ।
ਸ਼ਲੋਕ ਮਹੱਲਾ ਚੌਥਾ। ਕਿਆ ਸਵਣਾ ਕਿਆ ਜਾਗਣਾ,
ਕਿਆ ਸਵਣਾ ਕਿਆ ਜਾਗਣਾ, ਜਿਹੜਾ ਗੁਰਮੁਖਾਂ ਦਾ ਸੌਣਾ ਕੀ ਹੈ ਤੇ ਜਾਗਣਾ ਕੀ ਹੈ।
ਗੁਰਮੁਖ ਤੇ ਪਰਵਾਣ।
ਗੁਰਮੁਖ ਦਾ ਪ੍ਰਮਾਣ ਨਹੀਂ ਕਿ ਸੁਤੇ ਹੀ ਉਹਨਾਂ ਦਾ ਸਹਿਜੇ ਜਾਗੈ ਸਹਿਜੇ ਸੋਵੈ, ਗੁਰਮੁਖ ਅਨਦਿਨ ਉਸਤਤ ਹੋਵੈ। ਉਹਨਾਂ ਦਾ ਸੁਤੇ ਹੀ ਜਾਗਣਾ ਤੇ ਸੌਣਾ ਹੈ। ਰਾਤ ਨੂੰ ਉਹਨਾਂ ਦੇ ਪਰਮੇਸ਼ਰ ਦੇ Simran ਅੰਦਰ ਹੁੰਦਾ ਰਹਿੰਦਾ, ਉਸਤਤੀ ਹੁੰਦੀ ਰਹਿੰਦੀ ਹੈ। ਇਸ ਕਰਕੇ ਕੀ ਉਹਨਾਂ ਨੂੰ ਸੌਣਾ ਕਹੀਏ ਵੀ ਸੁੱਤੇ ਹੀ ਰਹਿੰਦੇ ਹੈ, ਕੀ ਕਹੀਏ ਉਹ ਜਾਗਦੇ ਹੀ ਰਹਿੰਦੇ ਹਨ।
ਗੁਰਮੁਖ ਤੇ ਪਰਵਾਣ।
ਜਿਹੜੇ ਗੁਰਮੁਖ ਜੀਵਨ ਵਾਲੇ ਹਨ ਉਹ ਤਾਂ ਪ੍ਰਮਾਣਿਕ ਹਨ, ਸਫਲੇ ਹਨਗੇ। ਕਿਆ ਸਵਣਾ ਕੀਤਾ ਉਹਨਾਂ ਨੇ ਸੰਸਾਰ ਵੱਲੋਂ ਸਵਣਾ, ਕਿਆ ਜਾਗਣਾ ਕੀਤਾ ਜਾਗਣਾ ਵਾਹਿਗੁਰੂ ਵੱਲ ਉਹਨਾਂ ਨੇ। ਕਿਆ ਸਵਣਾ ਨਿਰਵਿਕਲਪ ਸਮਾਧੀ ਚੋਂ ਸੌਂਦੇ ਹੈ, ਕਿਆ ਜਾਗਣਾ ਉਹਨਾਂ ਨੇ ਸਾਰੇ ਜਗਤ ਨੂੰ ਮਿੱਥਿਆ ਜਾਣ ਕੇ ਪਰਮੇਸ਼ਰ ਚ ਲਿਵ ਲਾਉਣਾ ਰੂਪ ਜਾਗਣਾ ਕੀਤਾ ਹੈ।
ਗੁਰਮੁਖ ਤੇ ਪਰਵਾਣ।
ਉਹਨਾਂ ਨੂੰ ਕੀ ਸੌਣਾ ਕਹੀਏ, ਕੀ ਜਾਗਣਾ ਕਹੀਏ, ਜਿਨ੍ਹਾਂ ਤੁਰੀਆ ਪਦ ਵਿੱਚ ਬਿਰਤੀ ਟਿਕੀ ਹੋਈ ਹੈ, ਉਹ ਗੁਰੂ ਪ੍ਰਮਾਣਿਕ ਸਫਲੇ ਹੀ ਹਨ।
ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ,
ਜਿਨ੍ਹਾਂ ਨੂੰ ਆਉਂਦੇ ਜਾਂਦੇ ਸਵਾਸ ਨਾਲ, ਸਾਸ ਬਾਹਰ ਨੂੰ ਕੱਢਣ ਵਾਲੇ ਦਾ ਨਾਮ ਹੈ, ਗਰਾਸ ਅੰਦਰ ਨੂੰ ਖਿੱਚਣ ਦਾ ਨਾਮ ਹੈ। ਗਰਾਹੀ ਖਾਂਦਿਆਂ ਬੁਰਕੀ ਖਾਂਦਿਆਂ ਹੋਇਆਂ ਵੀ ਸਾਹ ਨੂੰ ਅੰਦਰ ਖਿੱਚਦਿਆਂ ਹੋਇਆਂ ਸਵਾਸ ਪਰ ਸ਼ਵਾਸ ਕਹਿੰਦੇ ਇਹਨੂੰ। ਜਿਨ੍ਹਾਂ ਨੂੰ ਸਾਹ ਨੂੰ ਗਰਸਦਿਆਂ ਖਿੱਚਦਿਆਂ ਤੇ ਸਾਹ ਬਾਹਰ ਨੂੰ ਉਛਾਲਦਿਆਂ ਨਹੀਂ ਮਹਾਰਾਜ ਦਾ ਨਾਮ ਭੁੱਲਦਾ,
ਸੇ ਪੂਰੇ ਪੁਰਖ ਪ੍ਰਧਾਨ।
ਉਹ ਸੇ ਤਿੰਨਾਂ ਲੋਕਾਂ 'ਚ ਪੂਰਨ ਪੁਰਖ ਹਨਗੇ। ਐਸ ਲੋਕ 'ਚ ਵੀ ਪ੍ਰਧਾਨ ਹਨ ਕਾਮ ਕ੍ਰੋਧ ਆਦਿਕਾਂ ਨੂੰ ਜਿੱਤ ਕੇ।
ਕਰਮੀ ਸਤਿਗੁਰ ਪਾਈਐ,
ਇਹ ਤਾਂ ਭਾਈ ਮਹਾਰਾਜ ਦੀ ਕਿਰਪਾ ਦ੍ਰਿਸ਼ਟੀ ਕਰਕੇ ਸਤਿਗੁਰੂ ਪਾਈ ਦੇ ਹੈ, ਕਰਮੀ ਨਿਸ਼ਕਾਮ ਕਰਮਾਂ ਕਰਕੇ ਸਤਿਗੁਰੂ ਜੀ ਪਾਈ ਦੇ ਭਾਗਾਂ ਕਰਕੇ।
ਅਨਦਿਨ ਲੱਗੈ ਧਿਆਨ।
ਜਿਨ੍ਹਾਂ ਦਾ ਰਾਤ ਨੂੰ ਪਰਮੇਸ਼ਰ ਧਿਆਨ ਲੱਗ ਜਾਂਦਾ, ਲਿਵ ਲੱਗ ਜਾਂਦੀ, ਜੁੜ ਜਾਂਦੀ ਹੈ,
ਤਿਨ ਕੀ ਸੰਗਤ ਮਿਲ ਰਹਾ,
ਉਹਨਾਂ ਪਿਆਰਿਆਂ ਦੀ ਸੰਗਤ 'ਚ ਅਸੀਂ ਮਿਲੇ ਹੀ ਰਹੀਏ।
ਦਰਗਹਿ ਪਾਈ ਮਾਨ।
ਇਸ ਪ੍ਰਕਾਰ ਸੱਚੀ ਦਰਗਾਹ ਸੱਚਖੰਡ 'ਚ ਮਾਣ ਸਤਿਕਾਰ ਭਾਈ ਦਾ ਹੈ।
ਸੌਂਦੇ ਵਾਹ ਵਾਹ ਉਚਰਹਿ,
ਮਹਾਰਾਜ ਉਹਨਾਂ ਦਾ ਜਾਪ ਕੀ ਹੈ? ਕਹਿੰਦੇ ਸੌਂਦੇ ਵਾਹਿਗੁਰੂ ਵਾਹਿਗੁਰੂ, ਵਾਹ ਅਚਰਜ ਹੈ, ਵਾਹ ਪ੍ਰੇਰਕ ਹੈ, ਇਉਂ ਉਚਾਰਦੇ ਹਨ।
ਉਠਦੇ ਭੀ ਵਾਹ ਕਰੇਨ।
ਜਦੋਂ ਉੱਠਦੇ ਵੀ ਉਦੋਂ ਵੀ ਵਾਹਿਗੁਰੂ ਦਾ ਨਾਮ ਹੀ ਉਚਾਰਨਾ ਕਰਦੇ ਹਨ।
ਨਾਨਕ ਤੇ ਮੁਖ ਉਜਲੇ,
ਮਹਾਰਾਜ ਸਾਹਿਬ ਕਹਿੰਦੇ ਉਹ ਇਹਨਾਂ ਦੇ ਉਜਲ ਮੁਖ ਹਨਗੇ,
ਜੇ ਨਿਤ ਉਠ ਸੰਭਾਲੇਨ।
ਜਿਹੜੇ ਨਿਤਾ ਪ੍ਰਤੀ ਉੱਠ ਕੇ ਵਾਹਿਗੁਰੂ ਨੂੰ ਚੇਤੇ ਕਰਦੇ ਹੈ, ਜਿਨ੍ਹਾਂ ਨੂੰ ਸੰਸਾਰ ਦੀ ਨਿੱਤਤਾ ਹੀ ਉੱਠ ਗਈ ਹੈ, ਮਿਥਿਆ ਜਾਣ ਕਰਕੇ ਨਿਤਾ ਪ੍ਰਤੀ ਉੱਠ ਕੇ ਉਦਮ ਕਰਕੇ ਪਰਮੇਸ਼ਰ ਨੂੰ ਸੰਭਾਲਦੇ ਯਾਦ ਕਰਦੇ ਹਨ।
ਮਹੱਲਾ ਚੌਥਾ। ਸਤਿਗੁਰ ਸੇਵੀਐ ਆਪਣਾ,
ਆਪਣਾ ਭਾਈ ਦੁਨੀਆ 'ਚ ਹੋਰ ਕੋਈ ਨਹੀਂ, ਸਤਿਗੁਰੂ ਸਾਹਿਬ ਜੀ ਆਪਣੇ ਹਨ। ਸਤਿਗੁਰੂ ਆਪਣੇ ਜਾਣ ਕੇ ਸੇਵਨ ਕਰੀਏ, ਕਿਸੇ ਦੇ ਨਹੀਂ, ਕੁੱਲ ਸੰਸਾਰ ਦੇ ਸਾਂਝੇ ਹਨ ਗੁਰੂ ਸਾਹਿਬ। ਤੂੰ ਸਾਂਝਾ ਸਾਹਿਬ ਬਾਪ ਹਮਾਰਾ, ਨੌ ਤੇਰੇ ਖੁੱਟ ਭੰਡਾਰਾ, ਸਭ ਕੋ ਤੁਮ ਹੀ ਤੇ ਬਰਸਾਵੈ, ਔਸਰ ਕਰੋ ਹਮਾਰਾ ਪੂਰਾ ਜੀ। ਸਤਿਗੁਰੂ ਸੱਚੇ ਪਾਤਸ਼ਾਹ ਆਪਣੇ ਹੈ ਭਾਈ, ਹੋਰ ਨਹੀਂ ਕੋਈ ਆਪਣਾ। ਹੋਰ ਸਾਰੀ ਬਗਾਨੀ ਦੁਨੀਆ ਹੈ, ਕੋਈ ਕਿਸੇ ਦਾ ਨਹੀਂ ਹੈ। ਆਪਣੇ ਲੋਕ ਪਰਲੋਕ 'ਚ ਰੱਖਿਆ ਕਰਨ ਵਾਲੇ ਸਤਿਗੁਰੂ ਸੱਚੇ ਪਾਤਸ਼ਾਹ Guru_Nanak_Dev, Guru_Gobind_Singh ਸਾਹਿਬ ਆਪਣੇ, ਉਹਨਾਂ ਦਾ ਸੇਵਨ ਕਰੀਏ।
ਪਾਈਐ ਨਾਮ ਅਪਾਰ।
ਇਸ ਪ੍ਰਕਾਰ ਪਾਰਾਵਾਰ ਤੋਂ ਰਹਿਤ ਨਾਮ ਜੋ ਅਪਾਰ ਪਰਮੇਸ਼ਰ ਦਾ ਹੈ, ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਕਰਨ ਵਾਲਾ, ਉਸ ਅੰਮ੍ਰਿਤ ਨਾਮ ਨੂੰ ਪਾ ਲਈਦਾ ਹੈ।
ਭਉ ਜਲ ਡੁੱਬਦਿਆਂ ਕੱਢ ਲਏ,
ਮਹਾਰਾਜ ਸਾਹਿਬ ਭੌਜਲ ਸੰਸਾਰ ਸਮੁੰਦਰ 'ਚ ਡੁੱਬਦਿਆਂ ਹੋਇਆਂ ਨੂੰ, ਜਿਸ ਵਿੱਚ ਜੰਮਣ ਮਰਨ ਦਾ ਭੈ ਜਲ ਹੈ, ਇਸ ਤੋਂ ਕੱਢ ਲੈਂਦੇ ਹਨ ਮੁਕਤ ਰੂਪੀ ਕਿਨਾਰੇ ਤੇ।
ਹਰ ਦਾਤ ਕਰੇ ਦਾਤਾਰ।
ਹਰੀ ਜੋ ਦਾਤਾ ਪਰਮੇਸ਼ਰ ਹੈ, ਉਹਦੇ ਨਾਮ ਦੀ ਦਾਤ, ਭਗਤੀ ਦੀ ਦਾਤ ਗੁਰੂ ਸਾਹਿਬ ਕਰਦੇ ਹੈ। ਹਰੀ ਦਾਤਾ ਉਹਨਾਂ ਨੂੰ ਦਾਤਾਰ ਬਣ ਕੇ ਦਾਤ ਕਰਦਾ ਹੈ।
ਧੰਨ ਧੰਨ ਸੇ ਸਾਹ ਹੈ,
ਧੰਨ ਉਹ ਗੁਰਸਿੱਖ ਹਨ, ਧੰਨ ਉਹ ਸ਼ਾਹੂਕਾਰ ਹਨ।
ਜੇ ਨਾਮ ਕਰਹਿ ਵਾਪਾਰ।
ਜਿਹੜੇ ਮਹਾਰਾਜ ਦੇ ਨਾਮ ਦਾ ਵਪਾਰ ਕਰਦੇ, ਉਹ ਸ਼ਾਹੂਕਾਰ ਹੈ ਗੁਰਸਿੱਖ। ਹਮ ਧਨਵੰਤ ਭਾਗਟ ਸਚ ਨਾਇ, ਹਰ ਗੁਣ ਗਾਵੇ ਸਹਿ ਸੰਭਾਏ।
ਵਣਜਾਰੇ ਸਿੱਖ ਆਵਦੇ,
ਸਿੱਖ ਜਿਹੜੇ ਨੇ ਉਹ ਬਣਜਾਰੇ ਹਨਗੇ ਗੁਰੂ ਸਾਹਿਬ ਦੇ, ਤੇ ਸਤਿਗੁਰੂ ਸੱਚਾ ਸਤਿਗੁਰ ਸੱਚਾ ਸਾਹ ਹੈ ਸਿੱਖ ਦੇ ਹਰ ਰਾਸੇ, ਧੰਨ ਧੰਨ ਬਣਜਾਰਾ ਬਣ ਜਾ ਗੁਰ ਸਾਹਿਬ ਸਵਾਸੇ।
ਸ਼ਬਦ ਲੰਘਾਵਣ ਹਾਰ।
ਸਤਿਗੁਰੂ ਸਾਹਿਬ ਸ਼ਬਦ ਰੂਪੀ ਨਾਮ ਦੀ ਦਾਤ ਦੇ ਕਰਕੇ, ਉਪਦੇਸ਼ ਦੇ ਕੇ ਸੰਸਾਰ ਸਮੁੰਦਰ ਤੋਂ ਪਾਰ ਲੰਘਾਉਣ ਵਾਲੇ ਹਨ।
ਜਨ ਨਾਨਕ ਜਿਨ ਕਉ ਕਿਰਪਾ ਭਈ,
ਮਹਾਰਾਜ ਸਾਹਿਬ ਕਹਿੰਦੇ ਜਿਨ੍ਹਾਂ ਜਨਾਂ ਦੇ ਉੱਤੇ ਕਿਰਪਾ ਦ੍ਰਿਸ਼ਟੀ ਹੋਈ ਹੈ,
ਤਿਨ ਸੇਵਿਆ ਸਿਰਜਣਹਾਰ।
ਉਹਨਾਂ ਨੂੰ ਸਿਰਜਣਹਾਰ ਰੂਪ ਸਤਿਗੁਰੂ ਜੀ ਦਾ ਸੇਵਨ ਕੀਤਾ, ਪੂਜਨ ਕੀਤਾ, ਭਜਨ ਕੀਤਾ ਹੈ, ਉਹ ਨਿਹਾਲ ਹੋ ਗਏ ਹਨ।
ਪੌੜੀ। ਸੱਚ ਸੱਚੇ ਕੇ ਜਨ ਭਗਤ ਹੈ,
ਹੇ ਭਾਈ, ਨਿਸ਼ਚੈ ਕਰਕੇ ਜਾਣੋ, ਉਹ ਸੱਚੇ ਅਕਾਲ ਪੁਰਖ ਦੇ ਭਗਤ ਜਨ ਪ੍ਰੇਮੀ ਹਨ ਪੁਰਖ,
ਸੱਚ ਸੱਚਾ ਜਿਨੀ ਅਰਾਧਿਆ,
ਜਿਨ੍ਹਾਂ ਨੂੰ ਸੱਚੇ ਦਾ ਸਰਵਣ ਕੀਤਾ ਹੈ, ਸੱਚੇ ਦਾ ਮੰਨਣ ਕੀਤਾ ਹੈ ਅਤੇ ਜਿਨ੍ਹਾਂ ਅਰਾਧਿਆ ਦਿਲ ਦੀ ਭਾਵਨਾ ਨਾਲ ਜਪਿਆ ਹੈ, ਚੇਤੇ ਕੀਤਾ ਹੈ।
ਜਿਨ ਗੁਰਮੁਖ ਖੋਜ ਢੰਢੋਲਿਆ।
ਜਿਨ੍ਹਾਂ ਨੂੰ ਗੁਰਮੁਖਾਂ ਦੀ ਖੋਜ ਪੜਤਾਲ ਕਰਕੇ, ਗੁਰਮੁਖਾਂ ਨੂੰ ਲੱਭ ਕਰਕੇ ਉਹਨਾਂ ਨੂੰ ਜਿਵੇਂ ਖੋਜ ਪ੍ਰਾਪਤ ਹੋਈ ਹੈ ਪਰਮਾਰਥ ਦੀ, ਇਸ ਪ੍ਰਕਾਰ ਢੰਡੋਲਿਆ ਖੋਜਿਆ ਹੈ। ਜੋ ਵੇਦ ਸ਼ਾਸਤਰਾਂ ਦੀ ਖੋਜ ਕਰਕੇ ਅਤੇ ਸਿਮਰਤੀਆਂ ਦੀ ਖੋਜ ਕਰਕੇ ਢੰਡੋਲਦੇ ਆ ਲੋਕ, ਉਹਨਾਂ ਗੁਰਮੁਖਾਂ ਨੇ ਵੇਦ ਸ਼ਾਸਤਰਾਂ ਦੀ ਖੋਜ ਛੱਡ ਕੇ ਅਤੇ ਸਿਮਰਤੀਆਂ ਨੂੰ ਢੰਡੋਲਣਾ ਛੱਡ ਕੇ ਗੁਰਮੁਖਾਂ ਦੀ ਖੋਜ ਹੈ। ਮਨ ਮੈਂ ਆਪ ਮਨ ਆਪਣੇ ਮਾਹੈ, ਸਾਰਿਆਂ ਦੇ ਮਨ ਵਿੱਚ ਹੈ ਉਹ ਅਗਮ ਰੂਪ ਕਾ ਮਨ ਮੈਂ ਥਾਨਾ। ਸੋ ਖੋਜੀ ਬਣ ਕੇ ਗੁਰਮੁਖਾਂ ਦੀ ਸੰਗਤ ਦੁਆਰਾ ਜਿਨ੍ਹਾਂ ਨੇ ਉਸ ਪਰਮੇਸ਼ਰ ਦੀ ਖੋਜ ਨੂੰ ਢੰਡੋਲਿਆ ਖੋਜਿਆ ਹੈ, ਜਿਵੇਂ ਇੰਦਰੀਆਂ ਦੇ ਅੰਦਰ ਮਨ ਰਹਿੰਦਾ ਹੈ, ਪਰ ਮਨ ਨੂੰ ਨਾ ਅੱਖਾਂ ਜਾਣਦੀਆਂ ਨਾ ਕੰਨ ਜਾਣਦੇ ਹੈ, ਅਤੇ ਸਾਰੇ ਇੰਦਰੀਆਂ ਨੂੰ ਮਨ ਜਾਣਦਾ ਹੈ। ਐਵੇਂ ਮਨ ਨੂੰ ਪਰਮੇਸ਼ਰ ਜਾਣਦਾ, ਮਨ ਹੀ ਉਲਟ ਕੇ ਉਸ ਨੂੰ ਵੇਖ ਸਕਦਾ। ਕਿਉਂ ਮਨ ਮੈਂ ਆਪ ਮਨ ਆਪਣੇ ਮਾਹਿ ਹੈ, ਜਿਨ੍ਹਾਂ ਨੂੰ ਉਸ ਦੀ ਖੋਜ ਨੂੰ ਗੁਰਾਂ ਦੁਆਰਾ ਢੰਡੋਲਿਆ ਖੋਜਿਆ ਹੈ,
ਤਿਨ ਅੰਦਰੋਂ ਹੀ ਸੱਚ ਲਾਧਿਆ।
ਉਹਨਾਂ ਨੇ ਅੰਦਰੋਂ ਹੀ ਸੱਚੇ ਪਾਤਸ਼ਾਹ ਨੂੰ ਲੱਭ ਲਿਆ, ਪ੍ਰਾਪਤ ਕਰ ਲਿਆ ਹੈ।
ਸੱਚ ਸਾਹਿਬ ਸੱਚ ਜਿਨੀ ਸੇਵਿਆ।
ਹੇ ਭਾਈ, ਸੱਚਾ ਸਾਹਿਬ ਗੁਰੂ ਹੈ ਤੇ ਸੱਚ ਨਿਸ਼ਚੈ ਕਰਕੇ ਗੁਰੂ ਸਾਹਿਬ ਦੇ ਉਪਦੇਸ਼ ਤੇ ਜਿਨ੍ਹਾਂ ਨੇ ਸੇਵਨ ਕੀਤਾ ਹੈ,
ਕਾਲ ਕੰਟਕ ਮਾਰ ਤਿਨੀ ਸਾਧਿਆ।
ਜਿਹੜਾ ਕਾਲ ਕੰਟਕ ਦੁਖਦਾਈ ਬੈਰੀ ਹੈ, ਮਾਰਨ ਵਾਲਾ ਜੀਆਂ ਨੂੰ, ਮਾਰ ਕਾਮ ਆਦਿਕਾਂ ਨੂੰ, ਉਹਨਾਂ ਨੂੰ ਸਾਧ ਲਿਆ, ਜਿੱਤ ਲਿਆ ਹੈ।
ਸੱਚ ਸੱਚਾ ਸਭ ਦੂ ਵੱਡਾ ਹੈ।
ਜਿਹੜਾ ਸਾਰਿਆਂ ਨੂੰ ਕਾਲ ਦੁਖਦਾਈ ਮਾਰਨ ਵਾਲਾ, ਉਹਨਾਂ ਨੂੰ ਸਾਧ ਲਿਆ, ਜਿੱਤ ਲਿਆ ਉਸਦੇ ਤਾਈਂ।
ਸੱਚ ਸੱਚਾ ਸਭ ਦੂ ਸਭ ਦੂ ਵੱਡਾ ਹੈ।
ਸੱਚ ਨਿਸ਼ਚੈ ਕਰ ਲਓ, ਸੱਚਾ ਪਾਤਸ਼ਾਹ ਸਭ ਨਾਲੋਂ ਵੱਡਾ ਹੈ। ਜਿਤਨੇ ਦੇਵੀ ਦੇਵਤੇ ਸਭ ਉਹਦੇ ਰੋਮ ਰੋਮ ਕਾਲ ਪੁਰਖ ਕੀ ਦੇਹ ਮੈਂ ਕੋਟਕ ਵਿਸ਼ਨ ਮਹੇਸ਼, ਕੋਟ ਇੰਦਰ ਬ੍ਰਹਮਾ ਕਿਤੇ ਰਵ ਕੋਰ ਜਲੇਸ।
ਸੱਚ ਸੇਵਨ ਸੇ ਸੱਚ ਰਲਾਧਿਆ।
ਜਿਹੜੇ ਸੱਚੇ ਦਾ ਸੇਵਨ ਕਰਦੇ ਉਹ ਸੱਚੇ 'ਚ ਰਲਾਦੇ, ਅਲਕਤਾ ਕਰਕੇ ਰਲ ਜਾਂਦੇ, ਜਿਵੇਂ ਨਦੀਆਂ ਨਾਲੇ ਸਮੁੰਦਰ ਜਾ ਕੇ ਸਮੁੰਦਰ ਦਾ ਰੂਪ ਹੋ ਜਾਂਦੇ ਹਨ।
ਸੱਚ ਸੱਚੇ ਨੂੰ ਸਾਬਾਸ ਹੈ।
ਸੱਚੇ ਨਾਮ ਜਪਣ ਵਾਲਿਆਂ ਨੂੰ, ਸੱਚੇ ਦਾ ਮੰਨਣ ਕਰਨ ਵਾਲਿਆਂ ਨੂੰ ਸਾਵਾਹ ਧੰਨਤਾ ਯੋਗ ਧੰਨਵਾਦ ਹੈ ਉਹਨਾਂ ਦਾ।
ਸੱਚ ਸੱਚਾ ਸੇਵ ਫਲਾਧਿਆ।
ਜਿਨ੍ਹਾਂ ਨੇ ਸੱਚੇ ਦਾ ਸਰਵਣ ਕੀਤਾ, ਸੱਚੇ ਦਾ ਮੰਨਣ ਕੀਤਾ, ਸੱਚੇ ਨਿਧਿਆਸਨ ਕੀਤਾ, ਸੱਚੇ ਨੂੰ ਸਖਿਆਤ ਕੀਤਾ ਹੈ, ਸੱਚਾ ਸੁਖ ਰੂਪ ਸੇਵ ਕਰਕੇ ਫਲਾਂ ਦੇ ਅਧਿਕ ਫਲ ਪਾਇਆ ਹੈ। ਬ੍ਰਹਮ ਗਿਆਨੀ ਆਪ ਪਰਮੇਸ਼ਰ ਰੂਪ ਫਲ ਉਹਨਾਂ ਨੂੰ ਪ੍ਰਾਪਤ ਹੋਇਆ ਹੈ।